ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨ ਲੱਗੇ ਆਂਗੇ ਆਪਣੇ ਫੇਸ ਤੇ, ਹਨਾ, ਜਿੱਦਾਂ ਕਿ ਮੈਨੂੰ ਅਕਸਰ ਸਿਸਟਰ ਸਾਰੀਆਂ ਪੁੱਛਦੀਆਂ, ਦੀਦੀ ਤੁਹਾਡਾ ਫੇਸ ਹਨਾ ਇਦਾਂ ਗਲੋ ਕਰਦਾ, ਜਾਂ ਵੀ ਫੇਸ ਤੇ ਤੁਸੀਂ ਹਨਾ ਕੀ ਲਗਾਉਂਦੇ ਹੋ, ਜਿੱਦਾਂ ਕਿ ਪਿੰਪਲਸ ਹੋ ਜਾਂਦੇ ਨੇ ਹਨਾ, ਬਲੈਕ ਬਲੈਕ ਇੱਥੋਂ ਆਪਣੀਆਂ ਆਈਜ਼ ਦੇ ਨੀਚੋਂ ਹਨਾ ਹੋ ਜਾਂਦੇ ਨੇ, ਚਿਹਰੇ ਤੇ ਨਾ ਰਿੰਕਲਸ ਹੋ ਜਾਂਦੀਆਂ ਨੇਗੀਆਂ, ਪਿੰਪਲਸ ਹੋ ਗਏ ਲਾ ਲਓ ਤੁਸੀਂ, ਜਾਂ ਛਾਈਆਂ ਪੈ ਜਾਂਦੀਆਂ ਨੇ ਜਿਨ੍ਹਾਂ ਨੂੰ ਹਨਾ ਇੱਥੋਂ ਕਾਫੀ ਜ਼ਿਆਦਾ ਬਲੈਕ ਬਲੈਕ ਹੋ ਜਾਂਦਾ ਹੈਗਾ। ਕਿਸੇ ਵੀ ਤਰ੍ਹਾਂ ਦੀ ਹਨਾ ਆਪਣੇ ਚਿਹਰੇ ਦੀ ਕੋਈ ਵੀ ਪ੍ਰੋਬਲਮ ਹੈਗੀ, ਤੁਹਾਨੂੰ ਅੱਜ ਆਪਾਂ ਉਸ ਚੀਜ਼ ਦਾ ਘਰੇ ਸਿਰਫ 10 ਰੁਪਏ ਦਾ ਇੱਕ ਚੀਜ਼ ਹੈ ਜਿਹੜੀ, ਜਿਹਦੇ ਆਪਾਂ ਦੱਸਾਂਗੇ, ਜਿਹਦੇ ਨਾਲ ਤੁਸੀਂ ਲਗਾਉਣ ਦੇ ਨਾਲ ਬਹੁਤ ਹੀ ਈਜੀ ਤਰੀਕੇ ਦੇ ਨਾਲ ਤੁਹਾਡਾ ਸਾਰਾ ਫੇਸ ਸਾਫ਼ ਹੋ ਜਾਊਗਾ। ਉਸ ਤੋਂ ਪਹਿਲਾਂ ਆਪਾਂ ਥੋੜੀ ਜਿਹੀ ਗੱਲ ਕਰਦੇ ਹਾਂ ਕਿ ਇਹ ਚੀਜ਼ਾਂ ਆਪਣੀਆਂ ਜਿਹੜੀਆਂ ਵੀ ਹੁੰਦੀਆਂ ਨੇ ਹਨਾ, ਇਹਦੇ ਆਪਣੇ ਮਤਲਬ ਕਿ ਪੇਟ ਦੀ ਜਦੋਂ ਆਪਾਂ ਨੂੰ ਕਬਜ਼ ਵਗੈਰਾ ਹੁੰਦੀ ਆ ਜਾਂ ਆਪਣੇ ਪੇਟ ਦੇ ਵਿੱਚ ਕੋਈ ਇਨਫੈਕਸ਼ਨ ਵਗੈਰਾ ਹੁੰਦੀ ਆ ਹਨਾ, ਆਪਣਾ ਫੇਸ ਹੈ ਜਿਹੜਾ ਉਸ ਟਾਈਮ ਖਰਾਬ ਹੁੰਦਾ ਗਾ, ਜਾਂ ਆਪਣੇ ਲੀਵਰ ਦੇ ਵਿੱਚ ਕੋਈ ਨਾ ਕੋਈ ਥੋੜੀ ਬਹੁਤੀ ਪ੍ਰੋਬਲਮ ਹੋ ਜਾਂਦੀ ਹੈ, ਫਿਰ ਪਿੰਪਲਸ ਨਿਕਲਣੇ, ਫਿੰਸੀਆਂ ਨਿਕਲਣੀਆਂ, ਕਾਫੀ ਜ਼ਿਆਦਾ ਹਨਾ ਆਪਾਂ ਨੂੰ ਪ੍ਰੋਬਲਮ ਰਹਿਣ ਲੱਗ ਜਾਂਦੀ ਹੈਗੀ। ਤੇ ਅੱਖਾਂ ਦੇ ਨੀਚੋਂ ਇੱਥੇ ਕਾਲੇ ਘੇਰੇ ਵੀ ਹੋ ਜਾਂਦੇ ਨੇ ਤੇ ਝੁਰੜੀਆਂ ਵੀ ਬਹੁਤ ਜਲਦੀ ਪੈਣ ਲੱਗ ਜਾਂਦੀਆਂ। ਜਦੋਂ 40 ਦੀ ਏਜ ਦੇ ਆਪਾਂ ਲਵੇ ਜਾ ਰਹੇ ਨੇ ਆ, ਉਦੋਂ ਇਹ ਪ੍ਰੋਬਲਮਸ ਕਾਫੀ ਆਉਣ ਲੱਗ ਜਾਂਦੀਆਂ ਨੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਹਰੀਆਂ ਸਬਜ਼ੀਆਂ ਖਾਣੀਆਂ ਤੇ ਆਇਰਨ ਦੀ ਹੈ ਨਾ ਗੋਲੀ ਵੀ ਤੁਸੀਂ ਨੇ ਲੈਣੀ ਹੈ ਤੇ ਵਿਟਾਮਿਨ ਸੀ ਭਰਪੂਰ, ਜਿੱਦਾਂ ਕਿ ਹੁਣ ਸੇਬ ਵੀ ਆਉਣਗੇ, ਔਰੇਂਜ ਆਉਣਗੇ, ਮੌਸਮੀ ਹੈਗੀ ਹੈ ਨਾ, ਇਦਾਂ ਦੀਆਂ ਚੀਜ਼ਾਂ ਤੁਸੀਂ ਜ਼ਰੂਰ ਲਓ। ਦੇਖੋ, ਲੇਡੀਜ਼ ਨੂੰ ਆਪਾਂ ਨੂੰ ਆਮ ਤੌਰ ਤੇ ਆਦਤ ਹੁੰਦੀ ਹੈ ਕਿ ਆਪਾਂ ਆਪਣੀ ਹੈ ਨਾ ਬਿਲਕੁਲ ਕੇਅਰ ਨਹੀਂ ਕਰਦੀਆਂ। ਸਾਰਾ ਦਿਨ ਆਪਾਂ ਨਾ ਘਰ ਦੇ ਕੰਮਾਂ ਤੇ ਕਰਦੇ ਹਾਂ, ਤਾਂ 1 ਘੰਟਾ ਅੱਧਾ ਘੰਟਾ ਤੁਸੀਂ ਆਪਣੇ ਵਾਸਤੇ ਕੱਢੋਗੇ ਹੈ ਨਾ, ਤਾਂ ਹੀ ਜ਼ਿਆਦਾ ਕੁਝ ਫਾਇਦਾ ਹੋਊਗਾ। ਤੁਸੀਂ ਬਾਹਰਲੇ ਹੈ ਨਾ ਦੇਸ਼ਾਂ ਨੂੰ ਦੇਖਿਆ ਹੋਣਾ, ਕਿਉਂਕਿ ਹਫਤਾ ਉਹ ਕੰਮ ਕਰਦੇ ਨੇ ਤੇ ਸੰਡੇ ਤੇ ਸੈਚਰਡੇ ਨੂੰ ਉਹ 2 ਦਿਨ ਆਪਣੇ ਵਾਸਤੇ ਰੱਖਦੇ ਨੇ ਕਿ ਵੀ ਹਾਂ ਅਸੀਂ ਇੰਜੋਏ ਕਰਨਾ, ਅਸੀਂ ਖੁੱਲਾ ਰਹਿ ਮਤਲਬ ਕਿ ਫਿਰਨਾ, ਤੁਰਨਾ, ਸ਼ਾਪਿੰਗ ਕਰਨੀ, ਆਪਦਾ ਖਾਣਾ ਪੀਣਾ ਹੈਗਾ। ਪਰ ਆਪਾਂ ਨੂੰ ਲੇਡੀਜ਼ ਨੂੰ ਬਹੁਤ ਪੁੱਠੀ ਆਦਤ ਹੁੰਦੀ ਹੈ ਕਿ ਆਪਾਂ ਹਨਾ ਜਦੋਂ ਮੈਰਿਜ ਹੋ ਜਾਂਦੀ ਆ, ਉਸ ਤੋਂ ਮਤਲਬ ਕਿ ਸਾਲ 2 ਸਾਲ ਆਪਦੇ ਵੱਲ ਥੋੜਾ ਜਿਹਾ ਧਿਆਨ ਦਿੰਦੇ ਆ, ਉਸ ਤੋਂ ਬਾਅਦ ਬਿਲਕੁਲ ਛੱਡ ਦਿੰਦੇ ਆਗੇ। ਇਹਦਾ ਹਨਾ ਮੇਨ ਕਾਰਨ ਕੀ ਹੁੰਦਾ ਵੀ ਆਪਾਂ ਘਰ ਦੇ ਵਿੱਚ ਜ਼ਿਆਦਾ ਰੁੱਝ ਜਾਂਦੇ, ਤੇ ਜਦੋਂ ਆਪਾਂ 40 ਦੀ ਏਜ ਦੇ ਲਵੇ ਜਾ ਰਹੇ ਨੇ ਆ, ਫਿਰ ਆਪਣਾ ਧਿਆਨ ਜਾਂਦਾ, ਜਦੋਂ ਆਪਾਂ ਕਿਸੇ ਪਾਰਟੀ ਵਗੈਰਾ ਤੇ ਜਾਂਦੇ ਆ, ਮੈਰਿਜ ਵਗੈਰਾ ਤੇ ਜਾਂਦੇ ਆ ਹਨਾ, ਵੀ ਮੈਂ ਆਪਣੇ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ, ਆਪਦੇ ਆਪ ਨੂੰ ਆਪਾਂ ਨਾ ਘਟੀਆ ਜਿਹਾ ਮਹਿਸੂਸ ਕਰਨ ਲੱਗ ਜਾਂਦੇ ਆਗੇ। ਤੇ ਇਦਾਂ ਦੀਆਂ ਨਾ ਚੀਜ਼ਾਂ ਤੋਂ ਬਚਣ ਲਈ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਈਜ਼ੀ ਤਰੀਕਾ ਲੈ ਕੇ ਆਏ ਆ। ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈਗੀ ਇਹ ਵਾਈਟ ਪਾਊਡਰ। ਤੁਸੀਂ ਪੁੱਛੋਗੇ ਵਾਈਟ ਪਾਊਡਰ ਕਾਹਦਾ, ਮੈਂ ਦੱਸ ਹੀ ਦਿੰਨੀ ਆ। ਇਹ ਵਾਈਟ ਪਾਊਡਰ ਹੈ ਜਿਹੜਾ, ਇਹ ਫਿਟਕਰੀ ਦਾ ਹੈਗਾ। ਫਿਟਕਰੀ ਦਾ ਦੇਖੋ ਆਮ ਤੌਰ ਤੇ ਕਾਫੀ ਚੀਜ਼ਾਂ ਵਾਸਤੇ ਵਰਤੀ ਜਾਂਦੀ ਹੈ, ਸਾਫ਼ ਪਾਣੀ ਕਰਨ ਵਾਸਤੇ ਵਰਤੀ ਜਾਂਦੀ ਹੈ, ਜਾਂ ਕਿ ਆਪਾਂ ਮੁਰੱਬਾ ਵਗੈਰਾ ਪਾਉਣੇ ਆ ਹਨਾ, ਕਾਫੀ ਚੀਜ਼ਾਂ ਦੇ ਵਿੱਚ ਇਹਨੂੰ ਯੂਜ਼ ਕੀਤਾ ਜਾਂਦਾ ਹੈਗਾ। ਪਰ ਯੂਜ਼ ਕਰਨ ਦਾ ਤਰੀਕਾ ਪਤਾ ਹੋਣਾ ਚਾਹੀਦਾ। ਜਿੱਦਾਂ ਕਿ ਖਾਂਸੀ ਹੁੰਦੀ ਹੈ, ਉਹਨੂੰ ਖਿੱਲ ਬਣਾ ਕੇ ਵੀ ਇਹਦੀ ਦਿੱਤੀ ਜਾਂਦੀ ਹੈਗੀ ਹੈ ਨਾ। ਪਰ ਕਿਉਂਕਿ ਜੇ ਆਪਾਂ ਨੂੰ ਇਹਦੀ ਹੈ ਨਾ ਯੂਜ਼ ਕਰਨ ਦਾ, ਵਰਤਣ ਦਾ ਤਰੀਕਾ ਨਹੀਂ ਪਤਾ, ਤਾਂ ਉਹ ਗੱਲ ਹੋ ਜਾਂਦੀ ਹੈ, ਕਹਿੰਦੇ ਵੈਦ ਹਕੀਮ ਖਤਰਾ ਏ ਜਾਨ, ਪਤਾ ਆਪਾਂ ਨੂੰ ਹੁੰਦਾ ਨਹੀਂ, ਆਪਾਂ ਯੂਜ਼ ਕਰ ਲੈਂਦੇ ਹਾਂ ਹਨਾ, ਤੇ ਕੰਮ ਖਰਾਬ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਰਿਕੁਐਸਟ ਕਰੂੰਗੀ ਕਿ ਜਿਹੜੀਆਂ ਲੜਕੀਆਂ ਨੇ 16 ਤੋਂ ਨੀਚੇ ਨੀਚੇ ਨੇ, ਉਹ ਇਸ ਚੀਜ਼ ਨੂੰ ਬਿਲਕੁਲ ਯੂਜ਼ ਨਾ ਕਰਨ, ਕਿਉਂਕਿ ਛੋਟੇ ਬੱਚੇ ਦੀ ਜਿਹੜੀ ਸਕਿਨ ਹੁੰਦੀ ਹੈ ਬਹੁਤ ਸੌਫਟ ਹੁੰਦੀ ਹੈਗੀ। ਕਿਉਂਕਿ ਜਿਹੜਾ ਛੋਟਾ ਬੱਚਾ ਹੁੰਦਾ ਹੈਗਾ ਨਾ, ਲੇਡੀਜ਼ ਲਾ ਲਓ, ਲੜਕੀਆਂ ਲਾ ਲਓ, ਬੱਚੀਆਂ ਲਾ ਲਓ ਹਨਾ, ਉਹਨਾਂ ਦੀ ਸਕਿਨ ਹੁੰਦੀ ਹੈ ਜਿਹੜੀ ਹਾਰਮੋਨਸ ਚੇਂਜ ਹੋਣ ਕਰਕੇ ਥੋੜਾ ਜਿਹਾ ਫਿੰਸੀਆਂ ਵਗੈਰਾ ਫੇਸ ਤੇ ਨਿਕਲਣ ਲੱਗ ਜਾਂਦੀਆਂ ਨੇ, ਪਰ ਉਹ ਸਮਾਂ ਪੈਣ ਨਾਲ ਆਪਣੇ ਆਪ ਠੀਕ ਵੀ ਹੋ ਜਾਂਦੀਆਂ ਨੇਗੀਆਂ। ਤੇ ਜਦੋਂ ਫੇਸ ਤੇ ਇਦਾਂ ਦੀ ਕੋਈ ਹਨਾ ਚੀਜ਼ ਹੋਣ ਲੱਗਦੀ ਹੈ, ਤੇ ਕਾਫੀ ਟਾਈਮ ਪਹਿਲਾਂ, ਸਾਲ ਕੁ ਪਹਿਲਾਂ ਮੇਰੀ ਕਿਸੇ ਡਾਕਟਰ ਨਾਲ ਡਿਸਕਸ ਹੋਈ ਸੀ, ਉਹ ਕਹਿੰਦੇ ਵੀ ਜਿਹੜੀਆਂ ਛੋਟੀ ਏਜ ਦੀਆਂ ਲੜਕੀਆਂ ਨੂੰ ਇਹ ਫਿੰਸੀਆਂ ਵਗੈਰਾ ਨਿਕਲਦੀਆਂ ਨੇ, ਉਹ ਜ਼ਿਆਦਾ ਮੋਬਾਈਲ ਤੇ ਹਨਾ ਇਦਾਂ ਦੀਆਂ ਚੀਜ਼ਾਂ ਦੇਖਣ ਨਾਲ, ਜਿੱਦਾਂ ਕਿ ਕੋਈ ਮੈਰਿਜ ਵਗੈਰਾ ਦੀ ਵੀਡੀਓਜ਼ ਦੇਖ ਲਈ, ਬਾਕੀ ਤੁਸੀਂ ਆਪ ਸਿਆਣੇ ਹੋ ਨਾ, ਇਦਾਂ ਦੀਆਂ ਚੀਜ਼ਾਂ ਅੱਜ ਕੱਲ੍ਹ ਮੋਬਾਈਲ ਤੇ ਬਹੁਤ ਪਈਆਂ ਨੇਗੀਆਂ, ਜਾਂ ਟੀਵੀ ਵਗੈਰਾ ਤੇ ਇਦਾਂ ਦੀਆਂ ਚੀਜ਼ਾਂ ਦੇਖ ਲਈਆਂ ਹਨਾ, ਉਹ ਅੰਦਰੋਂ ਨਾ ਜਿਹੜੇ ਹਾਰਮੋਨ ਨੇ ਉਹ ਚੇਂਜ ਹੁੰਦੇ ਆ, ਉਹਦੇ ਨਾਲ ਆਪਣੀ ਜਿਹੜੀ ਬਾਡੀ ਆ ਉਹ ਸਾਰੀ ਹਨਾ ਕਹਿੰਦੇ ਸਿਸਟਮ ਹਿਲ ਗਿਆ, ਉਹ ਕੰਮ ਹੋ ਜਾਂਦਾ। ਤੇ ਇਹਦੀ ਹੈ ਨਾ ਤੁਸੀਂ ਜ਼ਿਆਦਾ ਟੈਨਸ਼ਨ ਨਹੀਂ ਲੈਣੀ, ਕਿਉਂਕਿ ਛੋਟੀ ਏਜ ਦੇ ਬੱਚਿਆਂ ਦੀ ਸਾਰਾ ਕੁਝ ਠੀਕ ਹੋ ਜਾਂਦਾ, ਪਰ ਜਦੋਂ ਆਪਾਂ 40 ਦੇ ਲਵੇ ਜਾਂਦੇ ਹਾਂ, ਇਹ ਉਹਨਾਂ ਵਾਸਤੇ ਆ। ਮਤਲਬ ਕਿ 20 ਤੋਂ ਉੱਪਰ ਉੱਪਰ ਵਾਲੇ ਇਹਨੂੰ ਯੂਜ਼ ਕਰਨ, ਥੱਲੇ ਵਾਲਿਆਂ ਨੂੰ ਮੈਂ ਰਿਕੁਐਸਟ ਕਰੂੰਗੀ ਕਿ ਨਾ ਹੀ ਕਰਨ, ਕਿਉਂਕਿ ਉਹਨਾਂ ਦੀ ਸਕਿਨ ਬਹੁਤ ਸੌਫਟ ਹੈਗੀ। 15 ਤੋਂ ਨੀਚੇ ਤਾਂ ਬਿਲਕੁਲ ਵੀ ਕਿਸੇ ਨੇ ਨਹੀਂ ਕਰਨਾ। ਆਪਾਂ ਨੇ ਕੀ ਕਰਨਾ ਹੈ, ਫਿਟਕਰੀ ਲੈ ਲੈਣੀ ਹੈ। ਫਿਟਕਰੀ ਨੂੰ ਲੈ ਕੇ ਉਹਨੂੰ ਆਪਣੇ ਪੀਸ ਲੈਣਾ, ਕੁਝ ਨਹੀਂ ਕਰਨਾ, ਉਹਨੂੰ ਪੀਸ ਲੈਣਾ। ਇਹਨਾਂ ਨੂੰ ਮਿਕਸ ਕਰਕੇ ਆਪਾਂ ਨੇ, ਦੇਖੋ ਮੈਂ ਤੁਹਾਨੂੰ ਦੱਸਿਆ ਜਿੱਦਾਂ ਕਿ ਰਾਉਂਡ ਸ਼ੇਪ ਦੇ ਵਿੱਚ ਫੇਸ ਨੂੰ ਪਹਿਲਾਂ ਚੰਗੇ ਤਰੀਕੇ ਨਾਲ ਸਾਫ਼ ਕਰ ਲੈਣਾ ਹੈ। ਫੇਸ ਨੂੰ ਵੀ ਤੁਸੀਂ ਸਾਬਣ ਨਾਲ ਨਹੀਂ ਸਾਫ਼ ਕਰਨਾ, ਫੇਸ ਨੂੰ ਤੁਸੀਂ ਨੇ ਥੋੜਾ ਜਿਹਾ ਕੱਚਾ ਦੁੱਧ ਤੇ ਥੋੜਾ ਜਿਹਾ ਚਾਵਲ ਦਾ ਆਟਾ ਲੈ ਲੈਣਾ। ਫਿਰ ਉਹਨੂੰ ਮਿਕਸ ਕਰਕੇ ਆਪਣੇ ਫੇਸ ਨੂੰ ਜਿੱਦਾਂ ਕਿ ਆਪਾਂ ਸਕਰਬ ਕਰਦੇ ਆ ਨਾ, ਇਸ ਤਰੀਕੇ ਨਾਲ ਸਾਫ਼ ਕਰ ਲੈਣਾ। ਸਾਫ਼ ਕਰਕੇ ਫਿਰ ਉਹਨੂੰ ਚੰਗੇ ਤਰੀਕੇ ਨਾਲ ਕਿਸੇ ਟਾਵਲ ਦੇ ਨਾਲ ਪੂੰਝ ਕੇ ਫਿਰ ਇਹਨੂੰ ਅਪਲਾਈ ਕਰਨਾ। ਤੁਸੀਂ ਇਦਾਂ ਹੀ ਸੌਂ ਜਾਣਾ, ਥੋੜਾ ਜਿਹਾ ਅੱਖਾਂ ਦੇ ਵਿੱਚ ਪੈਣ ਤੋਂ ਤੇ ਮੂੰਹ ਦੇ ਵਿੱਚ ਪੈਣ ਤੋਂ ਥੋੜਾ ਜਿਹਾ ਬਚਾ ਕੇ ਸੌਂ ਜਾਣਾ। ਤੇ ਮਾਰਨਿੰਗ ਟਾਈਮ ਸਵੇਰੇ ਤੁਸੀਂ ਨੇ ਉੱਠ ਕੇ ਆਪਣੇ ਮੂੰਹ ਨੂੰ ਧੋ ਲੈਣਾ। ਤੇ ਦੇਖੋ ਸਵੇਰੇ ਨਾ ਖਾਲੀ ਪੇਟ ਤੁਸੀਂ ਇੱਕ ਗਲਾਸ ਪਾਣੀ ਦਾ ਜ਼ਰੂਰ ਪੀਣਾ, ਤਾਂ ਕਿ ਤੁਹਾਡਾ ਚਿਹਰਾ ਜਿਹੜਾ ਹੈ ਨਾ ਉਹਦੇ ਨਾਲ ਕਾਫੀ ਗਲੋ ਆਊਗੀ ਤੁਹਾਡੇ ਚਿਹਰੇ ਤੇ। ਜਿੰਨਾ ਤੁਸੀਂ ਪਾਣੀ ਪੀਓਗੇ ਉਨਾ ਹੀ ਤੁਹਾਡਾ ਚਿਹਰਾ ਸੋਹਣਾ ਹੋਊਗਾ। ਤੇ ਉਸ ਤੋਂ ਬਾਅਦ ਤੁਸੀਂ ਸਵੇਰੇ ਫੇਸ ਨੂੰ ਆਪਣੇ ਦਿਨ ਧੋ ਲੈਣਾ। ਫਿਰ ਤੁਸੀਂ ਨੇ ਨਾਰੀਅਲ ਦਾ ਤੇਲ, ਜਿਹਨੂੰ ਆਪਾਂ ਹਨਾ ਕੋਈ ਡਾਬਰ ਦਾ ਲੈ ਲਓ ਜਾਂ ਤੁਸੀਂ ਕੋਈ ਵੀ ਆਇਲ ਤੇ ਮਤਲਬ ਕਿ ਤੇਲ ਲੈ ਲਓ, ਫਿਰ ਇਸ ਨੂੰ ਆਪਣੇ ਹੱਥਾਂ ਤੇ ਲਗਾ ਕੇ ਇਸ ਤਰੀਕੇ ਨਾਲ ਹਨਾ ਰਾਉਂਡ ਸ਼ੇਪ ਦੇ ਵਿੱਚ ਲਗਾਉਣਾ ਹੈ। ਜਿਹੜਾ ਨਾਰੀਅਲ ਦਾ ਤੇਲ ਹੈ ਇਹ ਸਕਿਨ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੁਹਾਡੀ ਸਕਿਨ ਆਇਲੀ ਹੈ ਜਾਂ ਰੁੱਖੀ ਹੈ ਹਨਾ, ਆਪਾਂ ਕਹਿੰਦੇ ਡਾਰਕ ਹੈਗੀ ਕਾਫੀ ਜ਼ਿਆਦਾ ਹਨਾ, ਸੁੱਕੀ ਸੁੱਕੀ ਜੇ ਆਪਾਂ ਜਦੋਂ ਮੇਕਅਪ ਕਰਦੇ ਹਾਂ ਕਾਫੀ ਸੁੱਕਾ ਸੁੱਕਾ ਜਿਹਾ ਲੱਗਦਾ ਹੈ ਨਾ, ਤਾਂ ਤੁਸੀਂ ਖੋਪੇ ਦਾ ਤੇਲ ਹਨਾ ਯੂਜ਼ ਕਰਨ ਲੱਗ ਜਾਓ ਕੱਲਾ, ਇਹਦੇ ਨਾਲ ਵੀ ਤੁਹਾਡੀ ਸਕਿਨ ਕਾਫੀ ਜ਼ਿਆਦਾ ਸੌਫਟ ਤੇ ਹਨਾ ਸੋਹਣੀ ਬਣੇਗੀ। ਬਾਡੀ ਦੇ ਉੱਪਰ ਵੀ ਤੁਸੀਂ ਇਹਦਾ ਮਸਾਜ ਕਰ ਸਕਦੇ ਹੋਗੇ।
ਸਭ ਤੋਂ ਮੇਨ ਚੀਜ਼ ਮੈਂ ਤੁਹਾਨੂੰ ਦੱਸਾਂ ਨਾ, ਕਿਸੇ ਵੀ ਚੀਜ਼ ਦੀ ਤੁਹਾਨੂੰ ਮਤਲਬ ਕਿ ਕੋਈ ਵੀ ਮਹਿੰਗਾ ਹਨਾ ਸਕਰਬ ਲੈਣ ਦੀ ਜ਼ਰੂਰਤ ਨਹੀਂ, ਕੁਛ ਵੀ ਨਾ ਲਿਓ ਤੁਸੀਂ। ਸਿਰਫ ਜਿਹੜਾ ਆਪਾਂ ਆਟਾ ਸਾਣਦੇ ਆ ਨਾ, ਕਣਕ ਦਾ ਆਟਾ ਸਾਣਦੇ ਆ, ਉਹਦੇ ਵਿੱਚੋਂ ਸਾਣਸ ਨਿਕਲਦਾ, ਜਿਹਨੂੰ ਬੂਰਾ ਵੀ ਕਹਿ ਦਿੰਦੇ ਨੇ ਹਨਾ, ਚੂਰਾ ਵੀ ਕਹਿ ਦਿੰਦੇ ਨੇ, ਕੋਈ ਸਾਣਸ ਵੀ ਕਹਿ ਦਿੰਦਾ ਹੈਗਾ। ਉਹਨੂੰ ਲੈ ਕੇ ਤੁਸੀਂ ਨੇ ਥੋੜਾ ਜਿਹਾ ਦੁੱਧ ਪਾ ਲੈਣਾ, ਉਹਦਾ ਫਿਰ ਸਾਰੀ ਬਾਡੀ ਦੇ ਉੱਪਰ ਇਸ ਤਰੀਕੇ ਦੇ ਨਾਲ ਤੁਸੀਂ ਮਸਾਜ ਕਰੋ, ਦੇਖਿਓ ਤੁਹਾਡੀ ਸਕਿਨ ਕਿੰਨੀ ਸੌਫਟ ਹੋਏਗੀ, ਨਾਲੇ ਉਸੇ ਟਾਈਮ ਤੁਹਾਨੂੰ ਰਿਜ਼ਲਟ ਮਿਲੂਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਣੇ ਹਨਾ ਜਿਹੜਾ ਚੈਨਲ ਹੈ ਉਹਦਾ ਨਾਮ Maa ka pyar or vlog ਹੈ, ਤੁਹਾਨੂੰ ਪਤਾ ਹੀ ਹੈ, ਤੇ ਮੈਂ ਚਲੋ ਦੁਬਾਰਾ ਵੀ ਦੱਸਤਾ, ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਪਊਗਾ। ਤੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। ਕੋਈ ਵੀ ਕਮੈਂਟ ਗੱਲ ਹੋਊਗੀ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੁਹਾਨੂੰ ਪਤਾ ਹੀ ਹੈ ਵੀ ਮੈਨੂੰ ਕਮੈਂਟ ਪੜ੍ਹਨ ਦਾ ਤੇ ਜਵਾਬ ਦੇਣ ਦਾ ਬੜਾ ਸ਼ੌਂਕ ਆ। ਸਤਿ ਸ਼੍ਰੀ ਅਕਾਲ।